ਗੁਰਾਂ ਤੋਂ ਜੀ ਮੈਂ ਵੱਲ ਵੱਲ ਜਾਵਾਂ,
ਐਸਿਆਂ ਗੁਰਾਂ ਤੋਂ ਜੀ
ਮੈਂ ਵੱਲ ਵੱਲ ਜਾਵਾਂ।
ਨਨਕਾਣੇ ਵਿੱਚ ਆ ਗਿਆ ਗੁਰੂ ਨਾਨਕ ਜੀ ਦਾ ਰੂਪ ਧਾਰ ਕੇ। ਰੱਬ ਤਾਰੀ ਜੀ ਸਾਰੀ ਦੁਨੀਆ,
ਬਾਬੇ ਤਾਰੀ ਜੀ ਸਾਰੀ ਦੁਨੀਆ, ਬਾਬੇ ਤਾਰੀ ਜੀ ਸਾਰੀ ਦੁਨੀਆ।
ਰੱਬ ਆਪ ਨਨਕਾਣੇ ਵਿੱਚ ਆ ਗਿਆ ਗੁਰੂ ਨਾਨਕ ਜੀ ਦਾ ਰੂਪ ਧਾਰ ਕੇ। ਰੱਬ ਆਪ ਨਨਕਾਣੇ ਵਿੱਚ ਆ ਗਿਆ ਗੁਰੂ ਨਾਨਕ ਜੀ ਦਾ ਰੂਪ ਧਾਰ ਕੇ।
ਰੱਬ ਆਪ ਨਨਕਾਣੇ ਵਿੱਚ ਆ ਗਿਆ ਗੁਰੂ ਨਾਨਕ ਜੀ ਦਾ ਰੂਪ ਧਾਰ ਕੇ। ਰੱਬ ਨਾ ਮੋੜੀ।
ਦੁਨੀਆ ਮੁਖ ਮੋੜ ਜਾਵੇ, ਵਾਹਿਗੁਰੂ ਤੂੰ ਮੁਖੜਾ ਨਾ ਮੋੜੀ। ਦੁਨੀਆ ਮੁਖ ਮੋੜ ਜਾਵੇ, ਗੁਰੂ ਜੀ ਤੂੰ ਮੁਖੜਾ ਨਾ ਮੋੜੀ।
ਦੁਨੀਆ ਮੁਖ ਮੋੜ ਜਾਵੇ, ਦਾਤਿਆ ਤੂੰ ਮੁਖੜਾ ਨਾ ਮੋੜੀ। ਦੁਨੀਆ ਮੁਖ ਮੋੜ ਜਾਵੇ, ਦਾਤਿਆ ਤੂੰ ਮੁਖੜਾ ਨਾ ਮੋੜੀ।
ਮੇਰੀ ਲੱਗੀ ਪ੍ਰੀਤੀ ਨੂੰ ਸਤਿਗੁਰੂ ਨਾ ਤੋੜੀ, ਨਾ ਤੋੜੀ। ਮੇਰੀ ਲੱਗੀ ਪ੍ਰੀਤੀ ਨੂੰ ਸਤਿਗੁਰੂ ਨਾ ਤੋੜੀ, ਨਾ ਤੋੜੀ।
ਮੇਰੀ ਲੱਗੀ ਪ੍ਰੀਤੀ ਨੂੰ ਦਾਤਿਆ ਨਾ ਥੋੜੀ ਨਾ ਥੋੜੀ।
ਹਮਾਰੇ ਕਾਜ ਸਵਾਰੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ। ਸਾਧ ਸੰਗਤ ਜੀ, ਬੱਚੇ ਪਹਿਲਾਂ ਦਿਨੇ ਕੰਮ ਤੇ ਗਏ ਨੇ, ਦੇਖੋ ਬੜਾ ਉਪਰਾਲਾ ਕੀਤਾ ਹੈ, ਕੰਮਾਂ ਕਾਰਾਂ ਤੇ ਗਏ ਨੇ। ਅੰਮ੍ਰਿਤ ਵੇਲੇ ਤਿੰਨ ਵਜੇ ਉੱਠੇ ਹੋਣਗੇ ਮੇਰੇ ਤਕਰੀਬਨ, ਚਾਹ ਧਰੀ ਹੋਣੀ ਆ। ਸਾਧ ਸੰਗਤ ਜੀ, ਤੇਰੀ ਵਡਿਆਈ ਕੋਈ ਨਾ ਨ ਜਾਣੇ ਮੇਰਾ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ। ਵਾਰ ਸ੍ਰੀ ਭਗਉਤੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੀ ਹੋ ਸਹਾਇ। ਅਰਜਨ ਹਰਗੋਬਿੰਦ ਰਉ ਸਿਮਰੋ ਸ੍ਰੀ ਹਰਿ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਸਭ ਥਾਈ ਹੋਏ ਸਹਾਇ ਜੀ, ਸਭ ਥਾਈ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ। ਨਿਮਾਣਿਆਂ ਦੇ ਮਾਣ ਸਤਿਗੁਰੂ ਜੀ ਨੇ, ਤਾਣਿਆਂ ਦੇ ਤਾਣ ਸਤਿਗੁਰੂ ਨੇ, ਓਟਿਆਂ ਦੀ ਓਟ ਨੇ, ਪੱਤਿਆਂ ਦੇ ਪੱਤ ਨੇ, ਆਸਰਿਆਂ ਦੇ ਆਸਰੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਹੈ। ਗਰੀਬ ਨਵਾਜ ਉੱਚੇ ਪਾਤਸ਼ਾਹ ਜੀਓ, ਚੌਥੀ ਪ੍ਰਭਾਤ ਫੇਰੀ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਸੇਵਾਦਾਰਾਂ ਵੱਲੋਂ, ਬੱਚਿਆਂ ਵੱਲੋਂ ਮਹਾਰਾਜ ਦੇ ਪਾਸੇ ਉਪਰਾਲਾ ਕਰਕੇ ਸਤਿਗੁਰੂ ਜੀ ਆਪ ਦੀਆਂ ਸੰਗਤਾਂ ਦੇ ਚਾਹ ਲੰਗਰਾਂ ਦੀ ਸੇਵਾ ਕੀਤੀ। ਜਿੱਥੇ ਬੱਚਿਆਂ ਨੇ ਸਤਿਗੁਰੂ ਚਾਹ ਦੀ ਸੰਗਤਾਂ ਦੇ ਚਾਹ ਲੰਗਰਾਂ ਦੀ ਸੇਵਾ ਕੀਤੀ, ਉੱਥੇ ਬੱਚਿਆਂ ਵੱਲੋਂ ਪੰਜ ਸੌ ਦਮੜਾ ਗੁਰੂ ਘਰ ਦੀ ਕਾਰ ਸੇਵਾ ਵਾਸਤੇ ਅਰਦਾਸਾਂ ਕਰਵਾਈਆਂ ਨੇ। ਹੋਰ ਵੀ ਪਰਿਵਾਰ।